ਪਰਿਵਾਰ ਦੀ ਵੈਸੇ ਤੇ ਹਰ ਜੀ ਜਿਹੜਾ ਬਹੁਮੁੱਲਾ ਹੁੰਦਾ, ਘਰਾਂ 'ਚ ਜੀ ਜਿਹੜੇ ਨੇ ਬੜੇ ਮਹਿੰਗੇ ਹੁੰਦੇ ਨੇ ਹਰ ਘਰ ਦੇ ਜੀ ਦਾ ਆਪਣਾ, ਪਰ ਘਰ ਦੀ ਮਾਂ ਜਿਹੜੀ ਉਹ ਉਹ ਤੇ ਘਰ ਦਾ ਧੁਰਾ ਹੁੰਦੀ ਹੈ ਔਰ ਕਿਸੇ ਵੀ ਘਰ 'ਚੋਂ ਕਿਸੇ ਮਾਂ ਦਾ ਜਾਣਾ ਜਿਹੜਾ ਹੈ ਉਹ ਬੜਾ ਦੁੱਖ ਦਾ ਕਾਰਨ ਹੈ।
ਮਾਈਕ ਥੋੜਾ ਥੱਲੇ ਕਰ ਲਓ।
ਔਰ ਉਹਨਾਂ ਦੇ ਬੱਚਿਆਂ ਦੀ ਕਿੰਨੀ ਲਿਆਕਤ ਹੈ, ਕਿੰਨਾ ਅਦਬ ਹੈ, ਐਜੂਕੇਸ਼ਨ ਹੈ, ਭਾਜੀ ਦੀ ਕਾਮਯਾਬੀ ਹੈ। ਸੋ ਮੈਨੂੰ ਲੱਗਦਾ ਇਹਦੇ ਵਿੱਚ ਉਹਨਾਂ ਦਾ ਵੱਡਾ ਰੋਲ ਰਿਹਾ ਉਹਨਾਂ ਦੇ ਪਰਿਵਾਰ ਦੇ ਵਿੱਚ। ਭਾਵੇਂ ਉਹ ਬਹੁਤਾ ਨਹੀਂ ਉਹ ਪਰਦੇ ਦੇ ਸਾਹਮਣੇ ਆਏ, ਪਰ ਉਹਨਾਂ ਨੇ ਪਿੱਛੇ ਰਹਿ ਕੇ ਜਿਹੜੀ ਕਮਾਨ ਸੰਭਾਲੀ ਉਹ ਆਪਣੇ ਆਪ ਦੇ ਵਿੱਚ ਇਹ ਇਸੇ ਕਰਕੇ ਸਾਰੇ ਮੈਨੂੰ ਲੱਗਦਾ ਅੱਜ ਦੁੱਖ।
ਸੱਤੀ ਮੈਮ, ਮੁਲਾਕਾਤ ਹੋਈ ਕਦੇ ਤੁਹਾਡੀ ਰੇਸ਼ਮ ਕੌਰ ਨਾਲ?
ਮੇਰੀ ਮੁਲਾਕਾਤ ਪਰ ਭਾਜੀ ਬਹੁਤ ਗੱਲਾਂ ਭਾਜੀ ਬਹੁਤ ਗੱਲਾਂ ਹੰਸ ਭਾਜੀ ਉਹਨਾਂ ਦੀ ਬਹੁਤ ਗੱਲ ਕਰਦੇ ਸੀ।
ਕਦੇ ਨਹੀਂ ਹੋਈ? ਸੁਣਿਆ ਜ਼ਰੂਰ ਹੈ ਨਾ?
ਬਹੁਤ ਬਹੁਤ ਧੰਨਵਾਦ।
ਠੀਕ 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 ਠੀਕ।
ਅੱਜ ਤੁਸੀਂ ਇੱਥੇ ਅੰਤਿਮ ਅਰਦਾਸ ਤੇ ਪਹੁੰਚੇ ਹੋ ਰੇਸ਼ਮ ਕੌਰ ਜੀ ਦੇ।
ਸਹੀ ਹੈ।
ਬਸ ਬਾਈ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਹੰਸ ਭਾਈ ਦਾ ਸਾਰਿਆਂ ਨਾਲ ਬੜਾ ਪਿਆਰ ਆ।
ਜੀ।
ਅੱਜ ਭਾਜੀ ਦੇ ਘਰ 'ਚ ਬੜਾ ਦੁੱਖਾਂ ਦਾ ਪਹਾੜ ਟੁੱਟਾ ਹੈ, ਸੋ ਸਾਰੇ ਉਹਨਾਂ ਦੇ ਦੁੱਖ ਸ਼ਰੀਕ ਹੋਏ ਨੇ। ਸੋ ਬਾਕੀ ਹਜੇ ਭਾਬੀ ਜੀ ਉਹਨਾਂ ਦੀ ਉਮਰ ਨਹੀਂ ਸੀ ਜਾਣ ਦੀ, ਸੱਚੇ ਪਾਤਸ਼ਾਹ ਨੇ ਪਹਿਲਾਂ ਹੀ ਉਹਨਾਂ ਨੂੰ ਲੈ ਗਏ। ਸੋ ਅਸੀਂ ਅਰਦਾਸ ਬੇਨਤੀ ਕਰਨ ਆਏ ਹਾਂ ਕਿ ਭਾਬੀ ਜੀ ਉਹਨਾਂ ਨੂੰ, ਹੰਸ ਭਾਈ ਉਹਨਾਂ ਦੀ ਵਾਈਫ ਨੂੰ ਅਕਾਲ ਪੁਰਖ ਆਪਣੇ ਚਰਨਾਂ 'ਚ ਜਗ੍ਹਾ ਦੇਣ। ਬਹੁਤ ਵਧੀਆ ਨੇਚਰ ਦੇ ਸੀਗੇ ਭਾਬੀ ਜੀ ਹੁਣੀ, ਕਦੇ ਵੀ ਕਿਸੇ ਨੂੰ ਵੀ ਕਦੇ ਉਹਨਾਂ ਨੇ ਦੁੱਖ ਨਹੀਂ ਦਿੱਤਾ। ਹਮੇਸ਼ਾ ਹੀ ਕੋਈ ਛੋਟਾ ਚੱਲ ਜਾਏ, ਕੋਈ ਵੱਡਾ ਚੱਲ ਜਾਏ, ਸਾਰਿਆਂ ਨੂੰ ਸਤਿਕਾਰ ਪਿਆਰ ਦਿੰਦੇ ਸੀ। ਸੋ ਅੱਜ ਭਾਜੀ ਦੇ ਘਰ ਬਹੁਤ ਦੁੱਖਾਂ ਦਾ ਪਹਾੜ ਟੁੱਟਾ ਤੇ ਆਪਾਂ ਤਾਂ ਇੱਥੇ ਪਹੁੰਚੇ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਰੁਤਬਾ ਬੱਚਿਆਂ ਦਾ ਵੀ ਉਹਨਾਂ ਦੇ ਕਰਕੇ ਹੀ ਹੈ, ਉਹਨਾਂ ਦੇ ਨਾਮ ਕਰਕੇ, ਉਹਨਾਂ ਦੀ ਮਿਹਨਤ ਕਰਕੇ। ਇਹ ਸਾਰੇ ਦੇ ਵਿੱਚ ਅਗਰ ਕਹੀਏ ਤਾਂ ਸਭ ਤੋਂ ਵੱਧ ਯੋਗਦਾਨ ਹੁੰਦਾ ਹੈ ਤੁਹਾਡੀ ਸ਼ਰੀਕ ਹਯਾਤ ਦਾ, ਤੁਹਾਡੀ ਪਤਨੀ ਦਾ। ਤੇ ਹੰਸ ਭਾਜੀ ਨੂੰ ਮੈਂ ਸੈਂਕੜੇ ਵਾਰ ਉਹਨਾਂ ਦਾ ਜ਼ਿਕਰ ਕਰਦਿਆਂ ਸੁਣਿਆ ਇੰਟਰਵਿਊਜ਼ ਦੇ ਵਿੱਚ ਕਿ ਕਿਵੇਂ ਉਹਨਾਂ ਨੇ ਹੰਸ ਭਾਜੀ ਦੀ ਇਸ ਸਾਰੀ ਜਰਨੀ ਦੇ ਵਿੱਚ ਉਹਨਾਂ ਦਾ ਸਾਥ ਦਿੱਤਾ। ਇਸ ਤਰ੍ਹਾਂ ਦਾ ਇੱਕ ਸਾਥੀ ਜਿਹਨੂੰ ਅਸੀਂ ਬੈਟਰ ਹਾਫ ਕਹਿੰਦੇ ਆ ਜਾਂ ਅਰਧਾਂਗਣੀ ਕਹਿ ਦਿੰਦੇ ਆ, ਸਾਡੇ ਜ਼ਿੰਦਗੀ ਦਾ ਅੱਧਾ ਹਿੱਸਾ ਹੀ ਉਹ ਹੁੰਦਾ ਹੈ। ਸੋ ਮੈਨੂੰ ਲੱਗਦਾ ਕਿ ਹੰਸ ਭਾਜੀ ਦਾ ਪਰਸਨਲ ਲਾਸ ਤਾਂ ਹੈ ਹੀ ਹੈ, ਉਸ ਪਰਿਵਾਰ ਦਾ ਬਹੁਤ ਵੱਡਾ ਘਾਟਾ ਹੈ ਤੇ ਉਹਨਾਂ ਛੋਟੇ ਛੋਟੇ ਬੱਚਿਆਂ ਦਾ ਜਿਨ੍ਹਾਂ ਜਿਨ੍ਹਾਂ ਨੇ ਅਜੇ ਹੋਰ ਆਪਣੀ ਦਾਦੀ ਮਾਂ ਦੀ ਗੋਦੀ ਦੇ ਵਿੱਚ ਖੇਡਣਾ ਸੀ। ਸੋ ਮੈਂ ਯੁਵਰਾਜ ਹੰਸ, ਨਵਰਾਜ ਹੰਸ ਔਰ ਭਾਜੀ ਹੰਸਰਾਜ ਹੰਸ ਉਹਨਾਂ ਨਾਲ, ਸਮੁੱਚੇ ਪਰਿਵਾਰ ਨਾਲ ਬਹੁਤ ਜ਼ਿਆਦਾ ਆਪਣੇ ਅਫਸੋਸ ਦਾ ਇਜ਼ਹਾਰ ਕਰਦਾ ਔਰ ਮੈਨੂੰ ਹਮਦਰਦੀ ਉਸ ਪਰਿਵਾਰ ਦੇ ਨਾਲ।
ਫੈਮਿਲੀ।
ਥੋੜਾ ਥੱਲੇ ਕਰੋ ਭਾਜੀ ਮੈਨੂੰ। ਠੀਕ ਹੈ ਜੀ।
ਜੀ।
ਮੈਂ ਸਮਝਦਾ ਜੀ ਕਿ ਬਹੁਤ ਵੱਡਾ ਸਾਡੇ ਸਭ ਦੇ ਲਈ ਸੰਤਾਪ ਦਾ ਵਿਸ਼ੇ ਹੈ ਕਿ ਸਾਡੇ ਪਿਆਰੇ ਭਰਾ ਹੰਸਰਾਜ ਹੰਸ ਜੀ, ਜਿਹੜੇ ਪਦਮ ਸ਼੍ਰੀ ਵੀ ਨੇ ਔਰ ਰਾਜ ਗਾਇਕ ਵੀ ਨੇ ਔਰ ਇੱਕ ਸ਼ਖਸੀਅਤ ਨੇ ਸਾਡੇ ਅਹ, ਦ- ਦੇਸ਼ ਦੀ, ਉਹਨਾਂ ਦੇ ਧਰਮ ਪਤਨੀ ਰੇਸ਼ਮ ਕੌਰ ਜੀ ਸਵਰਗ ਸਿਧਾਰ ਗਏ ਨੇ ਤੇ ਮੈਂ ਉਹਨਾਂ ਨੂੰ ਸ਼ਰਧਾਂਜਲੀ ਦੇਣਾ ਔਰ ਪਰਮਪਿਤਾ ਪਰਮੇਸ਼ਵਰ ਤੋਂ ਅਰਦਾਸ ਕਰਨਾ ਕਿ ਭੈਣ ਜੀ ਦੀ ਆਤਮਾ ਨੂੰ ਆਪਣੇ ਚਰਨਾਂ 'ਚ।